ਈਵਾਹੀ ਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦਾ ਸੋਰਠਿ ਮਹਾਲਾਪ ਮਰੀ ਗਣਤ ਨ ਗਣੀ ਆਕਾਈ ਆਪਣਾ ਬਿਰਧ ਪਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਰੇ ਗਣਤ ਨਾ ਗਣਿਆ ਕਾਈ ਆਪਣਾ ਬਿਰਦਪਸ਼ਾਣ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਦ ਮਿਹਰਵਾਣ ਬੰਦ ਪਾਇਆ ਮੇਰਾ ਸਤ ਗੁਰ ਪੂਰ ਕੋਈ ਸਰਬ ਕਲਿਆਣ ਰਹਾ ਜਿਉ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈ ਨਨਖਾਂ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਕੁਰਬਾਨ ਜਿਉ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈ ਨਨਖਾਂ ਨੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਸਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਤਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਰੰਕਾਰ ਸਰੂਪ ਸਚੇ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਅਰਦਾਸ ਅੱਖਰ ਲਗ ਕਨਾ ਤੁਖ ਭੁੱਲ ਝੁਕ ਮਾ ਭਾਬ ਜੀ ਦੇ ਚਰਨ ਕਮਲਾਂ ਪਾਸ ਸਿੱਖ ਸੰਗਤ ਪੜ੍ਹਦੇ ਸੁਣਦੇ ਸਰਬਤ ਲਾਹੇਵੰਦ ਹੋਂ ਸ੍ਰੀ ਗੁਰੂ ਨਾਨਕ ਨਾ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਧੰਨ ਗੁਰੂ ਕੀਆ ਸੰਗਤਾਂ ਜੀ ਆਇਆਂ ਨੂੰ ਗੁਰਮੁਖ ਪਿਆਰਿਓ ਚਲੋ ਦਰਸ਼ਨ ਕਰਕੇ ਸਤਨਾਮ ਦਾ ਵਾਜਾ ਦਿੰਦੇ सामी गुरूआ सात